ਫੋਨ ਗਿਰ ਗਿਆ।
ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। ਗੱਲ ਕਰੀਏ ਮੁੱਦਾ ਲੈ ਕੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਲੱਥੀ ਪੱਗ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਨਮ।
ਕਿਰਨ ਜੀ, ਜਿਵੇਂ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ, ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਜਿਹੜਾ ਦਿੱਲੀ ਵਿਖੇ ਪੀਐਮ ਦੀ ਜਿਹੜੀ ਕੋਠੀ ਨੂੰ ਘੇਰਿਆ ਜਾ ਰਿਹਾ ਹੈ, ਘਿਰਾਓ ਕੀਤਾ ਜਾ ਰਿਹਾ ਹੈ, ਉਸ ਦੇ ਅਕੋਰਡਿੰਗ ਜਿਹੜੇ ਨੇ ਆਪਣੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉੱਥੇ ਵੀ ਮੌਜੂਦ ਨੇ। ਉਹਨਾਂ ਦੀ ਪੱਗ ਲੱਥੀ ਗਈ ਹੈ ਤੇ ਉਹਨਾਂ ਨੂੰ ਪਹਿਲਾਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਲੈ ਕੇ ਜਾਇਆ ਗਿਆ ਸੀਗਾ।
ਬਿਲਕੁਲ ਸੋਨਮ, ਜਦੋਂ ਇਹਨਾਂ ਦੇ ਅਰਵਿੰਦ ਕੇਜਰੀਵਾਲ ਆਪ ਸੁਪਰੀਮੋ ਨੂੰ ਗ੍ਰਿਫਤਾਰ ਕੀਤਾ ਸੀਗਾ ਈਡੀ ਵੱਲੋਂ, ਉਸ ਤੋਂ ਅਗਲੇ ਦਿਨ ਸਵੇਰੇ ਹੀ ਪ੍ਰੋਟੈਸਟ ਕਰਨ ਵਾਸਤੇ ਪਹੁੰਚੇ ਸੀਗੇ ਕੇਂਦਰੀ ਮੰਤਰੀ ਹਰਜੋਤ ਬੈਂਸ, ਅਮਨ ਅਰੋੜਾ ਤੇ ਸਿਹਤ ਮੰਤਰੀ ਡਾਕਟਰ ਬਲਬੀਰ।
ਜੀ। ਜੀ।
ਇਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕਰ ਲਿਆ ਗਿਆ ਸੀਗਾ ਤੇ ਹਰਜੋਤ ਬੈਂਸ ਦੀ ਜਿਹੜੀ ਵੀਡੀਓ ਕਾਫੀ ਜਿਹੜਾ ਵਾਇਰਲ ਵੀ ਹੋਈ ਸੀ, ਜਦੋਂ ਸੜਕ ਦੇ ਗੱਭੇ ਤਖਤੀ ਲੈ ਕੇ ਬੈਠੇ ਸੀਗੇ ਪ੍ਰੋਟੈਸਟ ਕਰਨ ਵਾਸਤੇ ਤੇ ਉਸ ਵੇਲੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਹੋਏ ਦਿਖਾਇਆ ਦਿੱਤਾ ਗਿਆ ਸੀਗਾ, ਜਦੋਂ ਦਿੱਲੀ ਪੁਲਿਸ ਲੱਤਾਂ ਬਾਹਾਂ ਤੋਂ ਫੜ ਕੇ
ਫੜ ਕੇ ਲੈ ਕੇ ਜਾ ਰਹੀ ਸੀ।
ਕੈਬਨਿਟ ਮੰਤਰੀ ਨੂੰ ਲੈ ਕੇ ਜਾ ਰਹੇ ਸੀਗੇ। ਉਹ ਤਸਵੀਰਾਂ ਵੀ ਕਾਫੀ ਚੱਲੀਆਂ ਸੀਗੀਆਂ। ਹਾਲਾਂਕਿ ਉਹਦੇ ਉੱਪਰ ਵਿਰੋਧੀ ਪਾਰਟੀਆਂ ਨੇ ਕਟਾਕਸ਼ ਵੀ ਕੀਤੇ, ਕਈਆਂ ਨੇ ਕਾਮੇਡੀ ਵੀ ਕੀਤੀ ਕਿ ਆਹ ਦੇਖੋ ਜੀ ਕਿਵੇਂ ਜਾ ਰਹੇ ਆ। ਕਿਸੇ ਨੇ ਕਿਹਾ ਕਿ ਇਹ ਦੁਨੀਆ ਦਾ ਸਭ ਤੋਂ ਛੋਟਾ ਅੰਦੋਲਨ ਹੈ ਜਿਹੜਾ ਨਾਲ ਨਾਲ ਚੱਕ ਲਿਆ ਗਿਆ।
ਜੀ।
ਇੱਦਾਂ ਦੀਆਂ ਗੱਲਾਂ ਵੀ ਹੋਈਆਂ ਸੀਗੀਆਂ। ਪਰ ਅੱਜ ਫੇਰ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਅਸੀਂ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਵਾਂਗੇ, ਉਹਨਾਂ ਨੇ ਪਹਿਲਾ ਆਰਡਰ ਜਿਹੜਾ ਹੈਗਾ ਜਲ ਵਿਭਾਗ ਨੂੰ ਦਿੱਤਾ ਸੀਗਾ।
ਜੀ।
ਉਸ ਤੋਂ ਬਾਅਦ ਫਿਰ ਲਗਾਤਾਰ ਜਿਹੜਾ ਹੈਗਾ ਇਹ ਸਾਰਾ ਕੁਝ ਸਾਹਮਣੇ ਆਇਆ ਤੇ ਅੱਜ ਇਹਨਾਂ ਨੇ ਵਿਉਂਤ ਲੜਾਈ ਸੀਗੀ ਪੂਰੀ ਆਮ ਆਦਮੀ ਪਾਰਟੀ ਨੇ। ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਹੈਗੇ ਨੇ, ਉਹਨਾਂ ਨੇ ਆਪਣੀ ਫੇਸ ਜਿਹੜੇ WhatsApp ਦੇ ਉੱਪਰ ID ਹੈਗੀ ਹੈ, ਉਹਦੇ ਉੱਪਰ ਵੀ ਕੇਜਰੀਵਾਲ ਸਾਹਿਬ ਦੀ ਤਸਵੀਰ ਲਗਾਈ ਹੈ, ਜਿਹਦੇ ਤੇ ਜੇਲ੍ਹ ਲਗਾਈ ਹੋਈ ਹੈ, ਜੇਲ੍ਹ ਦੇ ਅੰਦਰ ਦਿਖ ਰਹੇ ਨੇ।
ਜੀ।
ਉਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਲਗਾ ਲਈਆਂ ਹੈਗੀਆਂ ਨੇ। ਇੱਕ ਤਰ੍ਹਾਂ ਦਾ ਅਭਿਆਨ ਸ਼ੁਰੂ ਕੀਤਾ ਗਿਆ ਹੈ ਕੇਜਰੀਵਾਲ ਦੇ ਹੱਕ ਦੇ ਵਿੱਚ ਤੇ ਅੱਜ ਉਸੇ ਹੱਕ ਨੂੰ ਅੱਗੇ ਵਧਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਸਾਫ਼ ਤੌਰ ਦੇ ਉੱਪਰ ਕਿ ਅਸੀਂ ਜਿਹੜੇ ਪੰਜਾਬ, ਸੌਰੀ ਮਾਫ ਕਰਨਾ, ਭਾਰਤ ਦੇ ਪ੍ਰਧਾਨ ਮੰਤਰੀ ਨੇ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦਾ ਜਿਹੜਾ ਗ੍ਰਹਿ ਹੈਗਾ ਅਸੀਂ ਘੇਰਨਾ, ਉਹਨਾਂ ਦਾ ਘਰ ਜਿਹੜਾ ਅਸੀਂ ਘੇਰਨਾ, ਜਿਹਦੇ ਦਰਮਿਆਨ ਇਹ ਤਸਵੀਰਾਂ ਸਾਡੇ ਸਾਹਮਣੇ ਆਈਆਂ ਹੈਗੀਆਂ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ।
ਜੀ।
ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਮੈਂ ਇੱਕ ਵਾਰੀ ਫੇਰ ਇੱਥੇ, ਤੇ ਸ਼ਾਇਦ ਆਵਾਜ਼ ਵੀ ਤੁਹਾਨੂੰ।
ਇਨਕਲਾਬ ਜਿੰਦਾਬਾਦ ਦੇ ਵੀ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ।
ਸੋ ਤੁਸੀਂ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿਵੇਂ ਪੁਲਿਸ ਖਿੱਚਾ ਧੂਹੀ ਕਰ ਰਹੀ ਹੈ, ਕਿਵੇਂ ਉਹਨਾਂ ਨੂੰ ਲੈ ਕੇ ਜਾ ਰਹੀ ਹੈਗੀ ਹੈ।
ਹੂੰ ਹੂੰ
ਉਹ ਇਸ ਸਾਰੀ ਖਿੱਚਾ ਧੂਹੀ ਦੇ ਵਿੱਚ ਜਦੋਂ ਹਰਜੋਤ ਬੈਂਸ ਨੂੰ ਉੱਪਰੋਂ ਚੱਕਿਆ ਜਾ ਰਿਹਾ ਕਿ ਵੀ ਖੜੇ ਹੋਵੋ ਤੁਸੀਂ, ਤਾਂ ਉਹ ਉਹਨਾਂ ਦੀ ਦਸਤਾਰ ਜਿਹੜੀ ਹੈਗੀ ਉਹ ਹਿੱਲ ਗਈ।
ਹੂੰ ਜੀ।
ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਸਤਾਰ ਤੇ ਹਿੱਲ ਜਾਂਦੀ ਹੈ।
ਹੂੰ
ਤੇ ਸਾਫ਼ ਤੌਰ ਤੇ ਇਸ ਚੀਜ਼ ਨੂੰ ਵੀ ਹੁਣ ਪੋਲੀਟੀਕਲ ਤੌਰ ਦੇ ਉੱਪਰ ਮੁੱਦਾ ਬਣਾਇਆ ਜਾਊਗਾ, ਬੋਲਿਆ ਜਾਊਗਾ, ਕਿਉਂਕਿ ਧੱਕੇਸ਼ਾਹੀ ਨਹੀਂ, ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਕੋਈ ਧੱਕੇਸ਼ਾਹੀ ਨਹੀਂ ਹੁੰਦੀ।
ਜੀ, ਕਿਉਂਕਿ ਧੱਕੇਸ਼ਾਹੀ ਹੋ ਰਹੀ ਹੈ। ਹੂੰ
ਜੇ ਪੰਜਾਬ 'ਚ ਵੀ ਇਹੋ ਜਿਹਾ ਕੁਛ ਹੁੰਦਾ ਤਾਂ ਇੱਥੇ ਵੀ ਹੋਣਾ ਸੀ।
ਹੂੰ ਜੀ।
ਪਰ ਜਿਹੜਾ ਦਸਤਾਰ ਦਾ ਮਾਮਲਾ ਹੈਗਾ, ਉਹ ਦਸਤਾਰ ਦਾ ਮਾਮਲਾ ਪੰਜਾਬ ਨਾਲ ਜੁੜਿਆ ਹੋਇਆ, ਸਿੱਖੀਜ਼ਮ ਨਾਲ ਜੁੜਿਆ ਹੋਇਆ ਹੈਗਾ।
ਹੂੰ
ਇੱਥੇ ਤਾਜ ਤੋਂ ਵੀ ਵੱਧ ਜਿਹੜੀ ਹੈਗੀ ਹੈ ਸਤਿਕਾਰ ਦਸਤਾਰ ਨੂੰ ਦਿੱਤਾ ਜਾਂਦਾ ਹੈਗਾ।
ਜੀ।
ਕਿਤੇ ਨਾ ਕਿਤੇ ਆਹ ਜਿਹੜੀ ਚੀਜ਼ ਹੈਗੀ ਹੈ ਹੋਈ ਹੈ, ਉਹਦੇ ਵਿੱਚ ਜਿਹੜਾ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਕਿ ਤੀਜੀ ਵਾਰ ਫੇਰ ਧੂ ਕੇ ਲੈ ਹੀ ਗਈ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ, ਯਾਨੀ ਕਿ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਤੀਜੀ ਵਾਰੀ ਧੂ ਕੇ ਫਿਰ ਪੁਲਿਸ ਲੈ ਗਈ।
ਹੂੰ ਹੂੰ ਹੂੰ
ਸੋ ਹਰਜੋਤ ਬੈਂਸ ਦੀ ਜਿਹੜੀ ਪੱਗ ਲੱਥੀ ਸੀ ਖਿੱਚਾ ਧੂਹੀ ਦੇ ਵਿੱਚ, ਹੁਣ ਇਹਦੇ ਉੱਪਰ ਆਮ ਆਦਮੀ ਪਾਰਟੀ ਦੇ ਤੁਸੀਂ ਬਿਆਨ ਵੀ ਸੁਣਨ ਆਉਣਗੇ ਤੇ ਇਹ ਸਾਰਾ ਕੁਝ ਜਿਹੜਾ ਹੋਏਗਾ।
ਜੀ। ਹੂੰ
ਬਿਲਕੁਲ
ਜੀ, ਇਹ ਵੀ ਇੱਕ ਮੁੱਦਾ ਬਣੇਗਾ, ਕਿਉਂਕਿ ਦੇਖੋ ਜਿਵੇਂ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜਾ ਅੱਜ ਪੀਐਮ ਦੀ ਕੋਠੀ ਅੱਗੇ ਜਿਹੜਾ ਉਹਨਾਂ ਦਾ ਘਿਰਾਓ ਕੀਤਾ ਗਿਆ ਹੈ, ਕਿਸ ਦੇ ਅਕੋਰਡਿੰਗ ਹੀ ਜਿਹੜੇ ਸਾਰੇ ਕੈਬਨਿਟ ਮੰਤਰੀ ਉੱਥੇ ਪਹੁੰਚੇ ਹੋਏ ਨੇ, ਜਿਵੇਂ ਹਰਜੋਤ ਸਿੰਘ ਬੈਂਸ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਵੀ ਉੱਥੇ ਜਾ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਉਸ ਦੇ ਅਕੋਰਡਿੰਗ ਹੀ ਜਿਹੜਾ ਹੈ ਪੁਲਿਸ ਵੱਲੋਂ ਉਹਨਾਂ ਨੂੰ ਲੈ ਕੇ ਚੁੱਕ ਕੇ ਲੈ ਕੇ ਜਾਇਆ ਜਾ ਰਿਹਾ, ਕਿਉਂਕਿ ਪਹਿਲਾਂ ਵੀ ਜਿਹੜਾ ਇਹ ਕੰਮ ਹੋਇਆ ਸੀ।
ਜੀ। ਹੂੰ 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 ਜਦੋਂ ਪਹਿਲਾਂ ਹਰਜੋਤ ਬੈਂਸ ਉੱਥੇ ਪਹੁੰਚੇ ਸੀਗੇ ਤਾਂ ਉਹਨਾਂ ਨੇ ਪ੍ਰੋਟੈਸਟ ਕਰਨ ਲੱਗੇ ਇੱਕ ਬਿਆਨ ਵੀ ਦਿੱਤਾ ਸੀਗਾ ਕਿ ਜਿਹੜਾ ਲਾਅ ਹੈਗਾ ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਲਾਅ ਦਾ ਸਟੂਡੈਂਟ ਹਾਂ, ਕਿਉਂਕਿ ਉਹ ਐਡਵੋਕੇਟ ਵੀ ਹੈਗੇ ਨੇ, ਤੇ ਇਹ ਸਾਰਾ ਕੁਝ ਪ੍ਰੋਟੈਸਟ ਕਰਨਾ ਸਾਡਾ ਹੱਕ ਬਣਦਾ ਹੈਗਾ, ਇਸ ਕਰਕੇ ਪ੍ਰੋਟੈਸਟ ਕਰ ਰਹੇ ਹਾਂ।
ਹੂੰ ਜੀ। ਹੂੰ
ਤੇ ਦੂਜੇ ਪਾਸੇ ਜਦੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਾਂਭਣਾ ਹੁੰਦਾ ਹੈ, ਸੜਕਾਂ ਜਾਮ ਨਾ ਹੋਣ, ਟ੍ਰੈਫਿਕ ਦੀ ਦਿੱਕਤ ਨਾ ਹੋਵੇ, ਉਹ ਵੀ ਫਿਰ ਉਹ ਏਰੀਆ ਜਿਸ ਏਰੀਆ ਦੇ ਵਿੱਚ VVIP ਲੋਕ ਰਹਿੰਦੇ ਹੋਣ, ਜਿਵੇਂ ਗੱਲ ਕਰਦੇ ਕਿ ਨਰਿੰਦਰ ਮੋਦੀ ਦੀ ਜਿੱਥੇ ਰਿਹਾਇਸ਼ ਹੈਗੀ ਉੱਧਰ ਵੱਲ ਜਾਣਾ ਸੀਗਾ ਇਹਨਾਂ ਨੇ, ਜਾਂ ਫਿਰ ਦਿੱਲੀ ਦੇ ਕਾਫੀ ਏਰੀਆ ਜਿਹੜੇ ਪੋਸ਼ ਏਰੀਆ ਹੈਗੇ ਨੇ ਉੱਥੇ ਟ੍ਰੈਫਿਕ ਕਾਫੀ ਹੁੰਦੀ ਆ, ਉੱਥੇ ਜਦੋਂ ਇੱਦਾਂ ਦਾ ਕੁਛ ਹੋਏਗਾ ਤਾਂ ਫਿਰ ਵੱਡੇ ਜਿਹੜੇ ਜਾਮ ਲੱਗ ਜਾਂਦੇ, ਵੱਡਾ ਜਿਹੜਾ ਹੈਗਾ ਲੋਕਾਂ ਦਾ ਨੁਕਸਾਨ ਹੁੰਦਾ, ਜਿਸ ਕਰਕੇ ਪੁਲਿਸ ਵੀ ਕਿਤੇ ਨਾ ਕਿਤੇ ਫਿਰ ਵਚਨਬੱਧ ਹੋ ਜਾਂਦੀ ਹੈ ਕਿ ਅਸੀਂ ਰਾਹ ਖੋਲ੍ਹ ਕੇ ਰੱਖੀਏ।
ਹੂੰ ਹੂੰ ਜੀ, ਜ਼ਿਆਦਾਤਰ ਦੇਖੋ ਵੀ ਜਿਵੇਂ ਕੇਂਦਰ ਸਰਕਾਰ ਤੇ ਹੀ ਸਵਾਲ ਉਠਾਏ ਜਾ ਰਹੇ ਨੇ, ਜੇਕਰ ਆਪਾਂ ਆਮ ਆਦਮੀ ਦੇ ਵਰਕਰਾਂ ਦੀ ਵੀ ਗੱਲ ਕਰੀਏ, ਪਾਰਟੀ ਦੇ ਤੇ ਹੋਰ ਲੋਕਾਂ ਦੀ ਵੀ ਜੇ ਗੱਲ ਕਰੀਏ ਕਿ ਇਹਨਾਂ ਦਾ ਵਿਰੋਧ ਵੀ ਜਿਹੜਾ ਕੀਤਾ ਜਾ ਰਿਹਾ।
ਹੂੰ ਹੂੰ ਬਿਲਕੁਲ ਵਿਰੋਧ ਤਾਂ ਹੋ ਹੀ ਰਿਹਾ ਹੈਗਾ।
ਹੂੰ
ਤੇ ਹੁਣ ਇਹ ਵੀ ਜਿਹੜੀ ਗੱਲ ਹੈਗੀ ਹੈ, ਕਹਿਣ ਨੂੰ ਆ ਰਹੀ ਹੈ ਕਿ ਈਡੀ ਨੇ ਅਦਾਲਤ ਵਿੱਚ ਕੀ ਹੈ ਕਿ ਜਿਹੜੇ ਉਹ ਪੈਸੇ ਸੀਗੇ, ਉਹਦੀ ਜਿਹੜੀ ਫੰਡਿੰਗ ਹੈ ਪੈਸਿਆਂ ਦੀ, ਉਹ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਵਿੱਚ ਇਸਤੇਮਾਲ ਕੀਤੀ ਹੈ।
ਜੀ।
ਤੇ ਹੁਣ ਯਾਨੀ ਕਿ ਜੇ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੀ ਗੱਲ ਆਉਂਦੀ ਹੈ ਤਾਂ ਫਿਰ ਹੋ ਸਕਦਾ ਕਿ ਉਹ ਜਿਹੜਾ ਸਾਰਾ ਗੇੜਾ ਆਮ ਆਦਮੀ ਪਾਰਟੀ ਵੱਲ ਵੀ ਹੋ ਸਕਦਾ, ਜਿਹੜਾ ਹੁਣ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਤੇ ਜੈਨ ਸਾਹਿਬ ਤੇ ਸੰਜੇ ਸਿੰਘ ਵੱਲ ਹੋ ਚੁੱਕਿਆ ਹੈ, ਹੋ ਸਕਦਾ ਕਿ ਆਮ ਆਦਮੀ ਪਾਰਟੀ ਦੇ ਬਾਕੀ ਹਿੱਸਿਆਂ ਵੱਲ ਵੀ ਹੋ ਜਾਵੇ।
ਹੂੰ ਹੂੰ ਜੀ। ਉਹ ਦੇਖੋ, ਇਹਨਾਂ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਇਹ ਵੀ ਸਵਾਲ ਉਠਾਏ ਜਾ ਰਹੇ ਨੇ ਕੇਂਦਰ ਸਰਕਾਰ ਦੇ ਉੱਪਰ ਕਿ ਇਹ ਲੋਕ ਸਭਾ ਦੀਆਂ ਚੋਣਾਂ ਕਰਕੇ ਹੀ ਇਹ ਸਭ ਕੁਝ ਹੋ ਰਿਹਾ ਹੈ। ਹੂੰ
ਆਹ ਇਲੈਕਸ਼ਨਾਂ ਦੇ ਵਿੱਚ ਤਾਂ ਚਲੋ ਸਾਰਾ ਕੁਝ ਹੁੰਦਾ ਹੀ ਹੈ, ਪਰ ਇਹ ਹੁਣ ਕਹਿਣੀ ਹੋਏਗਾ, ਜਦੋਂ ਆਪਣੇ ਘਰ ਦਾ ਕੋਈ ਫਸ ਜਾਵੇ ਫਿਰ ਆਪਾਂ ਨੂੰ ਲੱਗਦਾ ਹੁੰਦਾ ਕਿ ਸਾਡੇ ਤੋਂ ਖੁੰਦਕ ਇਸ ਲਈ ਕੱਢ ਰਹੇ ਕਿ ਅਸੀਂ ਤਗੜੇ ਹੋ ਰਹੇ ਹਾਂ, ਕਿਉਂਕਿ
ਹੂੰ ਜੀ, ਕਿ ਸਾਡੀ ਪਾਰਟੀ ਦਾ ਜਿਹੜਾ ਮਿਆਰ ਉੱਚਾ ਉੱਠਣ ਕਰਕੇ ਕਿਹੜਾ ਵੀ ਉਹਨਾਂ ਨੂੰ ਨੀਵਾਂ ਜਿਹੜਾ ਦਵਾਇਆ ਜਾ ਰਿਹਾ।
ਉੱਚਾ ਹੋ ਰਿਹਾ, ਹਾਂ, ਦਬਾਇਆ ਜਾ ਰਿਹਾ ਹੈਗਾ।
ਹੂੰ
ਸੋ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਮੈਡਮ, ਕਿਤੇ ਨਾ ਕਿਤੇ ਪਾਰਟੀ ਨੂੰ ਫਾਇਦਾ ਵੀ ਦੇ ਸਕਦੀਆਂ ਨੇ ਤੇ ਨੁਕਸਾਨ ਤਾਂ ਇਹ ਹੈਗਾ ਹੀ ਕਿ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਹੁਣ ਅੰਦਰ ਬੈਠੇ ਨੇ ਤੇ ਅੰਦਰੋਂ ਜੇ
ਹੂੰ ਜੀ। ਪਰ ਵਰਕਰਾਂ ਵੱਲੋਂ ਵੀ ਕਹੇ ਕਿ ਜਿਹੜੇ ਨੇ ਅਰਵਿੰਦ ਕੇਜਰੀਵਾਲ, ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਵੀ ਅੰਦਰ ਬੈਠ ਕੇ ਵੀ ਜਿਹੜਾ ਉਹ ਆਪਣੀ ਪਾਰਟੀ ਚਲਾਉਣਗੇ।
ਚਲਾ ਰਹੇ ਨੇ ਮੈਡਮ, ਚਲਾ ਰਹੇ ਨੇ।
ਹੂੰ। ਪਰ ਵਿਰੋਧੀ ਪਾਰਟੀ ਵੱਲੋਂ ਬਹੁਤ ਜ਼ਿਆਦਾ ਜਿਹੜੇ ਸਵਾਲ ਉਠਾਏ ਜਾ ਰਹੇ ਨੇ।
ਉਹਨਾਂ ਨੇ ਪਹਿਲਾ ਆਰਡਰ ਜਾਰੀ ਕਰਕੇ ਦੱਸ ਦਿੱਤਾ ਜਿਹੜਾ ਜਲ ਵਿਭਾਗ ਨੂੰ ਦਿੱਤਾ ਕਿ ਕਿਵੇਂ ਹੁੰਦਾ ਕੰਮ।
ਹੂੰ ਜੀ।
ਤੇ ਉਹਨਾਂ ਦੀ ਵਾਈਫ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹਨਾਂ ਨੇ ਵੀ ਕਿਹਾ ਸੀਗਾ ਕਿ ਜੇਲ੍ਹ ਦੇ ਅੰਦਰੋਂ ਸੰਦੇਸ਼ ਆਇਆ।
ਹੂੰ ਹੂੰ।
ਉਹ ਜਦੋਂ ਧਰਮ ਪਤਨੀ ਉਹਨਾਂ ਦੀ ਜਿਹੜੀ ਹੁਣ ਤੱਕ ਪਹਿਲਾਂ ਕਦੀ ਕੈਮਰੇ ਤੇ ਦਿਖੀ ਨਹੀਂ ਸੀਗੀ, ਉੱਥੇ ਸੀਟ ਤੇ ਬੈਠ ਕੇ ਬੋਲਦੀ ਦਿਖਾਈ ਦਿੱਤੀ ਹੈ।
ਦਿਖੇ ਨਹੀਂ ਸੀਗੇ। ਹੂੰ।
ਇਹ ਵੀ ਰੌਲੇ ਸੀਗੇ, ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਕੋਈ ਮੰਤਰੀ ਬਣ ਸਕਦੇ ਨੇ, ਮੁੱਖ ਮੰਤਰੀ, ਉਹਨਾਂ ਦੀ ਜਗ੍ਹਾ ਤੇ ਹੋਰ ਸਾਰਾ ਕੁਝ ਹੋ ਸਕਦਾ ਹੈਗਾ।
ਜੀ।
ਸੋ ਉਹ ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਸਾਹਮਣੇ ਸੀਗੀਆਂ।
ਹੂੰ।
ਜੀ।
ਕਿਉਂਕਿ ਜੇਕਰ ਆਪਾਂ ਵਿਰੋਧੀ ਪਾਰਟੀ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਵੀ ਜਿਹੜੇ ਤੰਜ ਕੱਸੇ ਜਾ ਰਹੇ, ਜਿਵੇਂ ਆਪਾਂ ਕਰੀਏ ਕਿ ਸੁਨੀਲ ਜਾਖੜ ਵੱਲੋਂ ਵੀ ਕਿਹਾ ਗਿਆ ਕਿ ਜਿਵੇਂ ਅਰਵਿੰਦ ਕੇਜਰੀਵਾਲ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ, ਕਿ ਵਰਕਰਾਂ ਵੱਲੋਂ ਕਿਹਾ ਕਿ ਅੰਦਰ ਵੀ ਬੈਠ ਕੇ ਜਿਹੜੇ ਰਾਜਨੀਤੀ ਚਲਾਉਣਗੇ, ਆਪਣੀ ਪਾਰਟੀ ਚਲਾਉਣਗੇ।
ਹੂੰ ਹੂੰ
ਪਰ ਉੱਥੇ ਉਹਨਾਂ ਨੇ ਇੱਕ ਇਹ ਵੀ ਸਵਾਲ ਕੀਤਾ ਕਿ ਜੇਕਰ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਜੇਲ੍ਹ ਦੇ ਵਿੱਚ, ਸੁਨੀਲ ਜਾਖੜ ਦੇ ਇਹ ਬਿਆਨ ਸੀਗੇ ਕਿ ਉਹਨਾਂ ਨੂੰ ਜੇ ਇੱਥੇ ਲਿਆਂਦਾ ਜਾਵੇ, ਜਿਵੇਂ ਪੰਜਾਬ ਦੇ ਵਿੱਚ ਉਹਨਾਂ ਨੇ ਗੈਂਗਸਟਰਾਂ ਬਾਰੇ ਵੀ ਕਿਹਾ ਸੀ ਕਿ ਗੈਂਗਸਟਰ ਜੇਲ੍ਹਾਂ ਦੇ ਵਿੱਚ ਬਹਿ ਕੇ ਵੀ ਇੰਟਰਵਿਊ ਕਰ ਰਹੇ ਨੇ।
ਹੂੰ ਹੂੰ। ਬਿਲਕੁਲ, ਉਹ ਵੀ ਕਿਹਾ ਸੀਗਾ ਸੁਨੀਲ ਜਾਖੜ ਨੇ ਇਲੈਕਸ਼ਨਾਂ ਦੇ ਮੁਤੱਲਕ ਜਿਹੜਾ ਬਿਆਨ ਦਿੱਤਾ ਹੈਗਾ, ਉਹ ਵੀ ਮੈਂ ਤੁਹਾਨੂੰ ਸੁਣਾ ਦਿੰਦਾ।
ਹੂੰ। ਜੀ।
ਤੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ।
ਹੂੰ
ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ, ਕਿਉਂਕਿ ਜੋ ਕੰਮ ਬੀਜੇਪੀ ਪਾਰਟੀ ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ, ਕਿਸੇ ਤੋਂ ਓਹਲੇ ਨਹੀਂ।
ਹੂੰ ਹੂੰ
ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ ਐਮਐਸਪੀ ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ, ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲ੍ਹੇ ਦਰਸ਼ਨ ਦੀਦਾਰਾਂ ਦੀ ਮੰਗ ਕਰਦੇ ਸੀ, ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ, ਬਖਸ਼ਿਸ਼ ਦਿੱਤੀ ਹੈ, ਆ ਪ੍ਰਧਾਨ ਮੰਤਰੀ ਮੋਦੀ ਜੀ ਦੀ ਬੀਜੇਪੀ ਸਰਕਾਰ ਨੂੰ ਆ ਬਖਸ਼ਿਸ਼ ਪ੍ਰਾਪਤ ਹੋਈ ਹੈ। ਤੇ ਅੱਗੇ ਵੀ ਪੰਜਾਬ ਦਾ ਸੁਨਹਿਰਾ ਭਵਿੱਖ ਆ ਮੰਨ ਕੇ ਕਿ ਪੰਜਾਬ ਦੀ ਬਿਹਤਰੀ, ਪੰਜਾਬ ਦਾ ਸੁਰੱਖਿਅਤ ਭਵਿੱਖ ਤੇ ਪੰਜਾਬ ਦੇ ਸਰਹੱਦੀ ਮਜ਼ਬੂਤੀ, ਇੱਥੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਹੀ ਭਾਰਤ ਅੱਗੇ ਤਰੱਕੀ ਕਰ ਸਕਦਾ
ਹੂੰ
ਇਹਨਾਂ ਨੇ ਆਪਣੇ ਮੁੱਦੇ ਕਲੀਅਰ ਕਰਦੇ ਜੇ ਕਹਿ
ਹੈ। ਇਸ ਦੇ ਮੱਦੇਨਜ਼ਰ ਆ
ਹੂੰ
ਰਹੇ ਸੀਗੇ ਵੀ ਲੋਕ ਸਭਾ ਇਲੈਕਸ਼ਨ ਕਰਕੇ ਹੋ ਰਿਹਾ, ਪਰ ਇਹ ਕਹਿੰਦੇ ਪੰਜਾਬ 'ਚ ਅਸੀਂ ਲੜਾਂਗੇ ਇਕੱਲੇ
ਫੈਸਲਾ ਲਿਆ ਗਿਆ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ ਪੰਜਾਬ ਦੇ
ਹੂੰ
ਤੇ ਸਾਡੇ ਜਿਹੜੇ ਮੁੱਦੇ ਕਲੀਅਰ ਨੇ, ਅਸੀਂ ਪੰਜਾਬ ਵਾਸਤੇ ਇੰਨਾ ਕੁਛ ਕੀਤਾ, ਜਿਹੜੇ ਚੀਜ਼ਾਂ ਗਿਣਾ ਰਹੇ ਨੇ।
ਲੋਕ ਬੀਜੇਪੀ ਨੂੰ ਹੋਰ ਮਜ਼ਬੂਤ ਬਣਾ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ।
ਜੀ, ਉਹੀ ਹੈ, ਦੇਖੋ ਜਿਹੜਾ ਬੀਜੇਪੀ ਨੇ ਪਹਿਲਾਂ ਕਰ ਚੁੱਕੇ ਨੇ, ਉਹ ਸਾਰਾ ਕੁਝ ਇਹ ਗਿਣਾ ਰਹੇ ਨੇ।
ਆਹ ਫੈਸਲਾ
ਜੀ,
ਹੂੰ।
ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੇ
ਬੀਜੇਪੀ ਨੇ ਕਰਿਆ ਜਾਂ ਬੀਜੇਪੀ ਦੀ ਸਰਕਾਰ 'ਚ ਹੋ ਗਿਆ,
ਸਰਕਾਰ ਹੋ ਗਿਆ।
ਰਾਏ,
ਇਹ ਤਾਂ
ਹੂੰ
ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ
ਕਹਿਣਾ ਅਲੱਗ ਗੱਲ ਹੋਏਗੀ,
ਹੂੰ
ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ
ਕਿਉਂਕਿ ਹਰੇਕ ਪੋਲੀਟੀਕਲ ਜੇ ਹੁਣ ਕਰਤਾਰਪੁਰ ਸਾਹਿਬ ਦੇ ਜਿਹੜਾ ਲਾਂਘਾ ਖੁੱਲ੍ਹਿਆ ਉਹਦੀ ਗੱਲ ਕੀਤੀ ਜਾਵੇ, ਬਾਬਾ
ਹੂੰ
ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ
ਨਾਨਕ ਦੇਵ ਜੀ ਦੇ ਇਤਿਹਾਸਿਕ ਸਥਾਨ ਨੂੰ ਦਰਸ਼ਨ
ਹੂੰ
ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ,
ਕਰਨ ਵਾਸਤੇ ਜਾਣ ਦਾ ਗੱਲ ਕੀਤੀ ਜਾਵੇ, ਤਾਂ ਹੁਣ ਉਹਦੇ ਵਿੱਚ ਹੁਣ ਕ੍ਰੈਡਿਟ ਜਿਹੜਾ ਹੈਗਾ ਨਵਜੋਤ ਸਿੰਘ ਸਿੱਧੂ ਨੂੰ ਵੀ ਜਾਂਦਾ, ਉਹਨੇ ਗੱਲ ਕੀਤੀ ਸੀ।
ਹਾਂ, ਉਹਨਾਂ ਨੂੰ ਵੀ ਜਾਂਦੇ ਨੇ।
ਕਿਉਂਕਿ ਜੋ ਕੰਮ
ਇਹ ਚੀਜ਼ਾਂ ਤਾਂ ਹੁਣ ਹੁੰਦੀਆਂ ਨੇ,
ਬਿਲਕੁਲ।
ਬੀਜੇਪੀ ਪਾਰਟੀ ਨੇ ਪ੍ਰਧਾਨ ਮੰਤਰੀ
ਕ੍ਰੈਡਿਟ ਵਾਰ ਤਾਂ ਬਣਦੀ ਰਹੂਗੀ, ਪਰ
ਹੂੰ
ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ, ਕਿਸੇ ਤੋਂ ਓਹਲੇ ਹੈ।
ਹਾਂ ਇਸ ਨੂੰ ਠੁਕਰਾਇਆ ਨਹੀਂ ਜਾ ਸਕਦਾ ਕਿ ਇਹਨਾਂ ਦੀ ਸਰਕਾਰ ਵੇਲੇ ਹੋਇਆ ਜੀ।
ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ ਐਮਐਸਪੀ ਤੇ।
ਹੂੰ ਜੀ।
ਸੋ ਆਹ ਜਿਹੜੇ ਹੁਣ ਐਮਐਸਪੀ ਦੀ ਗੱਲ ਕਰ ਰਹੇ ਨੇ, ਇੱਕ ਇੱਕ ਦਾਣੇ ਵਾਲੀ, ਉਹ ਜੇ ਹੋਇਆ ਹੁੰਦਾ ਤੇ ਫਿਰ ਕਿਸਾਨ ਬੈਠਦੇ ਕਿਉਂ ਧਰਨਿਆਂ ਤੇ?
ਹੂੰ। ਬੈਠਦੇ ਕਿਉਂ, ਇਹ ਵੀ ਇੱਕ ਸਵਾਲ ਹੈ ਸਰ। ਹੂੰ।
ਸੋ ਕਈ ਚੀਜ਼ਾਂ ਹੈਗੀਆਂ ਨੇ।
ਕਿਉਂਕਿ ਦੁਬਾਰਾ ਫਿਰ ਕਿਉਂ ਧਰਨੇ ਦੇ ਉੱਪਰ ਆਉਂਦੇ? ਹੂੰ
ਬਿਲਕੁਲ ਬਿਲਕੁਲ। ਸੋ ਨਾ ਇਹ ਪੋਲੀਟੀਕਲ ਪਾਰਟੀਆਂ ਨੇ ਪਬਲਿਕ ਨੂੰ ਕੁਛ ਨਾ ਕੁਛ,
ਹੂੰ। ਕਿਉਂਕਿ ਲੋਕ ਸਭਾ ਜਿਵੇਂ ਹੁਣ ਚੋਣਾਂ ਦੇ ਟਾਈਮ ਹਰ ਇੱਕ ਕੋਈ ਵੀ ਚੋਣ ਹੈ ਤੇ ਚੋਣਾਂ ਦੇ ਟਾਈਮ ਹੀ ਆਪਣੇ ਜਿਹੜੇ ਨੇ ਸਾਰੇ ਮੁੱਦੇ ਇਹ ਗਿਣਾਉਂਦੇ ਨੇ।
ਬਿਲਕੁਲ ਸਾਰੇ ਮੁੱਦੇ ਗਿਣਾਉਂਦੇ ਨੇ ਤੇ ਇਹ ਹੁਣ ਅੱਗੇ ਗਿਣਾਉਂਦੇ ਵੀ ਰਹਿਣਗੇ, ਤੁਸੀਂ ਦੇਖਣਾ।
ਹੂੰ ਹੂੰ
ਤੋ ਬਾਕੀ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉੱਥੇ ਦੀਆਂ, ਉਹ ਲਗਾਤਾਰ ਜਿਵੇਂ ਜਿਵੇਂ ਹੈਗੇ ਆ, ਸਾਹਮਣੇ ਆਉਂਦੀਆਂ ਰਹਿਣਗੀਆਂ ਤੇ ਦਿਖਦੀਆਂ ਰਹਿਣਗੀਆਂ ਵੀ ਕੀ ਹੋਏਗਾ।
ਹੂੰ। ਜੀ, ਅੱਗੇ ਅੱਗੇ ਦੇਖੋਗੀ ਮਤਲਬ ਕਿ ਅੱਜ ਜਿਵੇਂ ਅੱਗੇ ਪੀਐਮ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਲੀਡਰਾਂ ਵੱਲੋਂ, ਵਰਕਰਾਂ ਵੱਲੋਂ, ਕਿ ਭਾਰੀ ਜਿਹੜੇ ਨੇ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ।
ਹੂੰ ਹੂੰ ਜੀ, ਬਿਲਕੁਲ ਬਿਲਕੁਲ ਹੈ।
ਹੂੰ
ਤੇ ਉਹ ਇਹ ਤਾਂ ਦੇਖੋ ਹੁਣ ਉੱਥੇ ਦਾ ਹੈਗਾ ਤੇ ਅੱਗੇ ਹੋਰ ਵੀ ਜਿਹੜਾ ਸਾਰਾ ਕੁਝ ਹੈਗਾ ਦੇਖਣ ਨੂੰ ਮਿਲੇਗਾ ਵੀ।
ਹੂੰ। ਕਿਉਂਕਿ ਪੰਜਾਬ ਦੇ ਵਿੱਚ ਵੀ ਜਿਸ ਦਿਨ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਸੀ, ਉਸ ਟਾਈਮ ਵੀ ਜਿਹੜਾ ਮੋਹਾਲੀ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਜੇਕਰ ਆਪਾਂ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਵੀ ਕੀਤਾ ਜਾ ਰਿਹਾ ਸੀ।
ਹੂੰ
ਦਿੱਲੀ ਦੇ ਵਿੱਚ ਤਾਂ ਹੋਣਾ ਹੀ ਹੋਣਾ ਸੀ।
ਹੁਣ ਹੀ ਹੁਣ ਉੱਥੇ ਤਾਂ ਦੇਖੋ ਹੁਣ ਤਾਂ ਹੀ ਕੇਂਦਰ ਸਰਕਾਰ ਤੱਕ ਆਵਾਜ਼ ਜਾਊਗੀ, ਤਾਂ ਹੀ ਉੱਥੇ ਜਿਹੜੀ ਈਡੀ ਹੈ ਉਹਨੂੰ ਪਤਾ ਲੱਗੂਗਾ ਵੀ ਹੁਣ ਸਮਰਥਕ ਜੁੜੇ ਨੇ।
ਹੂੰ
ਪਰ ਈਡੀ ਨੇ ਵੀ ਜਿਹੜਾ ਹੈ ਕਾਫੀ ਹੱਦ ਤੱਕ ਆਪਣਾ ਮੂਡ ਬਣਾ ਲਿਆ।
ਹੂੰ।
ਜਿਸ ਤਰ੍ਹਾਂ ਮਾਨਯੋਗ ਅਦਾਲਤ ਦੇ ਵਿੱਚ ਦੱਸ ਦਿੱਤਾ ਹੈ ਕਿ ਜਿਹੜੇ ਫੰਡ ਨੇ ਉਹਨਾਂ ਦੇ ਜਿਹੜੇ ਇਸਤੇਮਾਲ ਨੇ, ਜਿਹੜੇ ਕਬਲੇ ਦੇ ਫੰਡ ਦੀ ਗੱਲਾਂ ਕਰਦੇ ਹੋ, ਉਹ ਕਿਤੇ ਨਾ ਕਿਤੇ ਸਰਕਾਰ ਨੇ ਪਾਰਟੀ ਦੇ ਪ੍ਰਚਾਰ ਵਾਸਤੇ ਯੂਜ਼ ਕੀਤਾ, ਚਾਹੇ ਦਿੱਲੀ ਸਰਕਾਰ ਹੈ ਤੇ ਚਾਹੇ ਫਿਰ ਆਮ ਆਦਮੀ ਦੀ ਜਿੱਥੇ ਵੀ ਸਰਕਾਰ ਹੈਗੀ ਹੈ ਜੀ।
ਜੀ। ਹੂੰ। ਜੀ। ਉਹ ਇਹ ਇਹ ਹੈ ਦੇਖੋ ਹੁਣ।
ਕਿਤੇ ਜੀ ਕਿਤੇ ਨਾ ਕਿਤੇ ਉਹ ਚੀਜ਼ ਜਿਹੜੀ ਹੈਗੀ ਆ ਉਹ ਫਿਰ ਦਿੱਕਤ ਪੈਦਾ ਕਰ ਸਕਦੀ ਹੈ। ਜੀ।
ਦਿੱਕਤ ਪੈਦਾ ਕਰ ਸਕਦੀ ਹੈ। ਤਾਂ ਹੀ ਕਿ ਦੇਖੋ, ਜਿਵੇਂ ਪਹਿਲਾਂ ਵੀ ਕਿਹਾ ਜਾ ਰਿਹਾ ਕਿ 10 ਸੰਮਣ ਪਹਿਲਾਂ ਵੀ ਭੇਜ ਦਿੱਤੇ ਗਏ ਸੀਗੇ ਅਰਵਿੰਦ ਕੇਜਰੀਵਾਲ ਨੂੰ, ਕਿ ਉਦੋਂ ਜਦੋਂ ਹੁਣ ਚੋਣਾਂ ਦੇ ਪ੍ਰਚਾਰ ਦੀ ਗੱਲ ਆਉਂਦੀ ਹੈ ਕਿ ਪਹਿਲਾਂ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਬਹੁਤ ਪ੍ਰਚਾਰ ਕੀਤੇ ਨੇ, ਹੁਣ ਤੱਕ ਸੀਐਮ ਭਗਵੰਤ ਮਾਨ ਦੇ ਨਾਲ ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ, ਤੇ ਇਸ ਤੋਂ ਬਾਅਦ ਜਿਵੇਂ ਗ੍ਰਿਫਤਾਰੀ ਹੋ ਗਈ ਹੈ ਤੇ ਇਹਨਾਂ ਦੇ ਜਿਹੜੇ ਲੀਡਰ ਨੇ, ਕੈਬਨਿਟ ਮੰਤਰੀਆਂ ਦੇ ਵੀ ਕਾਫੀ ਜਿਹੜੇ ਬਿਆਨ ਸਾਹਮਣੇ ਆਏ ਸੀਗੇ।
ਹੂੰ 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 ਬਿਲਕੁਲ, ਬਿਆਨ ਤਾਂ ਦੇਖੋ ਗੱਲ ਇੱਦਾਂ ਕਿ ਇਹਨਾਂ ਦੀ ਰਾਜਨੀਤੀ ਦੇ ਵਿੱਚ ਚਾਰ ਚੰਦ ਲਾਉਂਦੇ ਨੇ, ਕਿਉਂਕਿ ਜੇ ਬਿਆਨ ਨਾ ਦੇਣ ਫਿਰ ਪਬਲਿਕ ਨੂੰ ਲੱਗਦਾ ਕਿ ਫਿਰ ਲੀਡਰ ਕਰ ਕੀ ਰਿਹਾ।
ਹੂੰ। ਜੀ।
ਤਾਂ ਹੀ ਤਾਂ ਜਦੋਂ ਹੁਣ ਲੋਕ ਸਭਾ ਇਲੈਕਸ਼ਨ ਆਏ ਨੇ, ਹੁਣ ਇਹ ਲਿਖ ਕੇ ਵੀ ਪਬਲਿਸ਼ ਕਰਨ ਲੱਗ ਗਏ ਵੀ ਕਿਹੜੇ ਲੀਡਰ ਨੇ ਵਿਧਾਨ ਸਭਾ 'ਚ ਜਾਂ ਲੋਕ ਸਭਾ 'ਚ ਕਿੰਨੀ ਵਾਰੀ ਬੋਲਿਆ, ਕਿੰਨੇ ਵਾਰੀ ਪ੍ਰਸ਼ਨ ਕੀਤੇ,
ਹੂੰ। ਇਹ ਵੀ ਹਾਂ ਗਿਣਤੀ ਕੀਤੀ ਜਾ ਰਹੀ ਹੈ ਕਿ ਕਿਹੜੇ ਲੀਡਰਾਂ ਨੇ ਕਿੰਨੇ ਆਹ ਜਿਹੜੇ ਨੇ ਆਪਰੇਸ਼ਨ ਕੀਤੇ ਨੇ, ਉੱਥੇ ਪ੍ਰਸ਼ਨ ਕੀਤੇ ਨੇ।
ਗਿਣਤੀ ਦੇ ਪ੍ਰਸ਼ਨ ਕੀਤੇ ਨੇ ਵੀ, ਕਿਉਂਕਿ ਲੋਕਾਂ ਦੀ ਆਵਾਜ਼ ਤਾਂ ਇਹਨਾਂ ਦੀ ਚੱਕਣੀ ਹੁੰਦੀ ਹੈ, ਤੇ ਫਿਰ ਆਪਣੇ ਵਾਸਤੇ ਕਿਉਂ ਨਹੀਂ ਚੱਕਣਗੇ?
ਹੂੰ। ਹੂੰ।
ਆਪਣੇ ਵਾਸਤੇ ਤਾਂ ਚੱਕਣਗੇ।
ਚੱਕਣਗੇ ਹੀ ਚੱਕਣਗੇ।
ਇਸ ਕਰਕੇ ਸੋਨਮ, ਜਦੋਂ ਉਹਨਾਂ ਦਾ ਲੀਡਰ ਫੜਿਆ ਗਿਆ ਤਾਂ ਉਹਦੇ ਹੱਕ ਦੇ ਵਿੱਚ ਤਾਂ ਇਹਨਾਂ ਨੇ ਬੋਲਣਾ ਹੀ ਹੈ।
ਹੂੰ। ਬੋਲਣਾ ਹੀ ਬੋਲਣਾ ਹੈ।
ਠੀਕ ਹੈ।
ਹੂੰ।
ਦੂਜੇ ਪਾਸੇ ਬੀਜੇਪੀ ਵਾਲੇ ਜਿਹੜੇ ਹੈਗੇ ਨੇ, ਉਹ ਕਰੇ ਵੀ ਠੀਕ ਹੋ ਰਿਹਾ ਹੈਗਾ।
ਹੂੰ।
ਜੇ ਇਹ ਜਗ੍ਹਾ ਉਲਟ ਦੇਖਦੇ, ਇਹਨਾਂ ਦੀ ਜਗ੍ਹਾ ਤੇ ਕੋਈ ਬੀਜੇਪੀ ਦਾ ਲੀਡਰ ਚੱਕਿਆ ਹੁੰਦਾ, ਫਿਰ ਉਹਨਾਂ ਨੇ ਕਰਨਾ ਸੀ।
ਫਿਰ ਉਹਨਾਂ ਨੇ ਕਰਨਾ ਸੀਗਾ।
ਇਹ ਤਾਂ ਹੁੰਦਾ।
ਕਿਉਂਕਿ ਹਰ ਇੱਕ ਪਾਰਟੀ ਆਪਣੇ ਆਪਣੇ ਉਹਦੇ ਲਈ ਤਾਂ ਕਰਦੀ ਆ।
ਬਿਲਕੁਲ, ਉਹ ਤਾਂ ਸਾਫ਼ ਕਹਿੰਦੇ ਨੇ ਕਿ ਤੁਸੀਂ ਈਡੀ ਤੇ ਕਹਿੰਦੇ ਹੋ ਤੇ ਪੰਜਾਬ 'ਚ ਵਿਜੀਲੈਂਸ
ਹੂੰ।
ਨੂੰ ਇਸਤੇਮਾਲ ਕਰ ਰਹੀ ਸਰਕਾਰ।
ਜੀ।
ਸੋ ਜਦਕਿ
ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਤੇ ਜਿਹੜਾ ਇਹ ਇਫੈਕਟ ਜ਼ਰੂਰ ਪਵੇਗਾ ਬੇਸ਼ੱਕ, ਜਿਵੇਂ ਹੁਣ ਉਹਨਾਂ ਦੇ ਵਰਕਰ ਕਹਿ ਰਹੇ ਨੇ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਉੱਥੇ ਬੈਠ ਕੇ ਆਪਣੀ ਜਿਹੜੀ ਸਰਕਾਰ ਚਲਾਉਣਗੇ, ਪਰ ਕਿਤੇ ਨਾ ਕਿਤੇ ਲੋਕ ਸਭਾ ਜਿਵੇਂ ਚੋਣਾਂ ਨੇ, ਚੋਣਾਂ ਤੇ ਜ਼ਰੂਰ ਇਹਦਾ ਇਫੈਕਟ ਵੇਖਣ ਨੂੰ ਮਿਲੇਗਾ।
ਇਫੈਕਟ ਤਾਂ ਮੈਡਮ ਜ਼ਰੂਰ ਮਿਲੇਗਾ, ਕਿਉਂਕਿ ਹੁਣ ਪਬਲਿਕ ਵੀ ਸਿਆਣੀ ਹੋ ਗਈ ਹੈ।
ਹੂੰ।
ਪਬਲਿਕ ਵੀ ਕਹਿ ਰਹੀ ਹੈ ਕਿ ਅਸੀਂ ਜਿਹੜਾ ਹੈਗਾ ਉੱਲੂ ਨਹੀਂ ਬਣਨਾ ਹੈਗਾ, ਅਸੀਂ ਵੀ ਜਿਹੜਾ ਹੈਗਾ ਬੇਵਕੂਫ ਨਹੀਂ ਬਣਨਾ।
ਜੀ।
ਇੱਕ ਆਹ ਵੀਡੀਓ ਹੈਗੀ ਹੈ, ਸੋਸ਼ਲ ਮੀਡੀਆ 'ਤੇ ਕਾਫੀ ਘੁੰਮ ਰਹੀ ਹੈ, ਤੁਹਾਨੂੰ ਮੈਂ ਸੁਣਾਉਂਦਾ।
ਹੂੰ।
2024 ਵਿੱਚ ਬੇਵਕੂਫ ਨਹੀਂ ਬਣਨਾ, ਸਾਫ਼ ਤੌਰ 'ਤੇ ਉਹ ਕਹਿ ਰਹੇ ਹੈਗੇ ਨੇ।
ਜੀ।
एक बार बेवकूफ बनना ठीक है, दो बार बेवकूफ बनना ठीक है, अगर तीसरी बार भी बेवकूफ बन रहे हो तो इसका मतलब आप बेवकूफ हो।
ਹੂੰ। ਹੂੰ।
ਸੋ ਇਦਾਂ ਦੀ ਰੀਲਾਂ ਬਣ ਕੇ ਪੈਣ ਲੱਗ
ਜੀ, ਕਿ 2024 ਦੇ ਵਿੱਚ ਹੁਣ ਬੇਵਕੂਫ ਨਹੀਂ ਬਣਨਾ, ਕਿਉਂਕਿ ਬਹੁਤ ਪਬਲਿਕ ਜਿਹੜੀ ਹੈ ਜਾਗਰੂਕ ਹੋ ਚੁੱਕੀ ਹੈ, ਪਤਾ ਚੱਲ ਚੁੱਕਿਆ ਹੈ ਲੋਕਾਂ ਨੂੰ।
ਨਹੀਂ ਬਣਨਾ।
ਹੂੰ।
ਬਿਲਕੁਲ, ਪਬਲਿਕ ਸਿਆਣੀ ਹੋ ਚੁੱਕੀ ਹੈ। ਪਬਲਿਕ ਹਰੇਕ ਚੀਜ਼ ਨੂੰ ਦੇਖਦੀ ਹੈ ਵੀ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਹੂੰ।
ਤੋ ਇਸ ਲਈ ਸਾਨੂੰ ਚਾਹੀਦਾ ਹੈਗਾ ਕਿ ਅਸੀਂ ਵੀ ਅਵੇਅਰ ਹੋਈਏ, ਅਸੀਂ ਵੀ ਆਪਣੇ ਹੱਕਾਂ ਦੀ ਗੱਲ ਕਰੀਏ।
ਹੂੰ। ਜੀ।
ਹੁਣ ਉਹ ਸਮਾਂ ਆ ਗਿਆ ਜਦੋਂ ਤੁਹਾਡੇ ਘਰ ਦੇ ਗੇਟ ਦੇ ਉੱਪਰ ਲੀਡਰ ਤੁਹਾਡੇ ਪਹੁੰਚਣਗੇ, ਆਪਣੀਆਂ ਗੱਲਾਂ ਦੱਸੋ ਉਹਨਾਂ ਨੂੰ, ਆਪਣੀ ਜਿਹੜੀਆਂ ਮੰਗਾਂ ਨੇ।
ਹੂੰ। ਗੱਲਾਂ, ਆਪਣੀਆਂ ਮੰਗਾਂ ਨੇ, ਕੋਈ ਗੱਲਾਂ ਨੇ, ਸਭ ਕੁਝ ਜਿਹੜਾ ਦੱਸਣ ਦਾ ਆਪਾਂ ਨੂੰ ਮੌਕਾ ਆ ਚੁੱਕਿਆ ਹੈ ਕਿ ਇਸ ਦੇ ਨਾਲ ਹੈ ਜਿਹੜਾ ਉਹ ਵੀ ਆਪਾਂ ਨੂੰ ਇੱਕ ਗੱਲਾਂ ਦੇ ਝਾਂਸੇ ਦੇ ਵਿੱਚ ਜ਼ਰੂਰ ਲੈ ਕੇ ਆਣਗੇ।
ਹਾਂ, ਮੌਕਾ ਮਿਲਿਆ। ਨਾਲ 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 ਮੈਂ ਤਾਂ ਇਹ ਵੀ ਕਹਾਂਗਾ ਕਿ ਆਪਣੀ ਮੰਗਾਂ ਜਾਂ ਆਪਣੀ ਗੱਲਾਂ ਦਾ ਜਿਹੜੇ ਦੱਸੇ ਦੱਸੇ ਨਾ, ਉਹਨਾਂ ਨੂੰ ਇਹ ਵੀ ਰਿਅਲਾਈਜ਼ ਕਰਾਓ ਵੀ ਤੁਸੀਂ ਜਿਹੜੇ ਪਹਿਲੇ ਹੀ ਵਾਅਦੇ ਕੀਤੇ ਸੀ ਉਹ ਹੁਣ ਤੱਕ ਪੂਰੇ ਕਿਉਂ ਨਹੀਂ ਹੋਏ, ਉਹਦੇ ਕਾਰਨ ਕੀ ਹੈਗੇ ਨੇ।
ਹੁਣ ਤੱਕ ਕਿਉਂ ਨਹੀਂ ਕੀਤੇ? ਹੂੰ।
ਜੀ।
ਕਿਉਂਕਿ ਹੁਣ ਤੱਕ ਜਿਹੜੀਆਂ ਚੋਣਾਂ, ਜਿਵੇਂ ਚੋਣਾਂ ਦੇ ਟਾਈਮ ਹੀ ਜਿਹੜੀਆਂ ਆਪਣੀਆਂ ਮੰਗਾਂ ਆਪਾਂ ਰੱਖ ਸਕਦੇ ਹਾਂ, ਕਿਉਂਕਿ ਆਪਣਾ ਜਿਹੜਾ ਹੈ ਵੋਟ ਦਾ ਅਧਿਕਾਰ ਸਭ ਨੂੰ ਹੈ, ਪਰ ਜਿਹੜੀਆਂ ਵੋਟਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਸੋਚ ਸਮਝ ਕੇ ਪਾਉਣੀਆਂ ਚਾਹੀਦੀਆਂ ਨੇ ਕਿ ਕਿਹੜਾ ਲੀਡਰ ਸਾਡੇ ਲਈ ਕੰਮ ਕਰ ਸਕਦਾ ਹੈ, ਕਿ ਹੁਣ ਤੱਕ ਇਹਨਾਂ ਨੇ ਕੀ ਕੰਮ ਕੀਤੇ ਨੇ।
ਹੂੰ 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 ਬਿਲਕੁਲ, ਕਿਹੜਾ ਲੀਡਰ ਸਾਡੇ ਲਈ ਕੰਮ। ਬਿਲਕੁਲ ਬਿਲਕੁਲ, ਇਹ ਚੀਜ਼ ਨੂੰ ਬਿਲਕੁਲ ਮੱਦੇਨਜ਼ਰ ਰੱਖਣਾ ਚਾਹੀਦਾ ਹੈਗਾ। ਇਹ ਨਹੀਂ ਦੇਖਣਾ ਚਾਹੀਦਾ ਹੈਗਾ ਕਿ ਇਹ ਸੈਲੀਬ੍ਰਿਟੀ ਹੈ, ਇਹ ਨਹੀਂ ਦੇਖਣਾ ਚਾਹੀਦਾ ਹੈਗਾ ਕਿ ਇਹ ਪਿਛੋਕੜੇ ਦਾ ਪੋਲੀਟੀਕਲ ਹੈ ਤੇ ਸਾਡੇ ਵਾਸਤੇ ਕੰਮ ਕਰੂਗਾ।
ਹੂੰ। ਜੀ। ਹੂੰ।
ਉਹਦਾ ਕੰਮ ਦੇਖੋ, ਉਹਨੇ ਪਹਿਲਾਂ ਹੁਣ ਤੱਕ ਕਿੰਨੇ ਕੰਮ ਕੀਤੇ ਨੇ, ਤੁਹਾਡੇ 'ਚ ਕਿਵੇਂ ਵਿਚਰਦਾ, ਉਹਦੇ ਸੁਭਾਅ 'ਚ ਕਿੰਨੀ ਨਮਰਤਾ ਹੈਗੀ ਹੈ, ਨਹੀਂ ਹੈਗੀ, ਕੀ ਤੁਹਾਡੀ ਗੱਲ ਸੁਣਨ ਸ਼ੋਰਟ ਟੈਂਪਰਡ ਤੇ ਨਹੀਂ ਹੈਗਾ।
ਹੂੰ।
ਬੜੇ ਲੀਡਰ ਇਹੋ ਜਿਹੇ ਨੇ ਜਿਹੜੇ ਸ਼ੋਰਟ ਟੈਂਪਰਡ ਨੇ, ਬੜੀ ਜਲਦੀ ਭਾਵੁਕ ਹੋ ਕੇ ਬੋਲ ਪੈਂਦੇ ਨੇ।
ਜੀ।
ਜੇ ਜਨਤਾ ਦਾ ਪ੍ਰਤੀਨਿਧੀ ਜਿਹੜਾ ਹੁੰਦਾ ਹੈਗਾ ਉਹ ਇੰਨੀ ਜਲਦੀ ਸ਼ੋਰਟ ਟੈਂਪਰਡ ਹੋਏਗਾ, ਫਿਰ ਤਾਂ ਮਾੜੀ ਗੱਲ ਹੈ।
ਹੂੰ। ਪਰ ਕਈ ਵਾਰ ਸਰ ਜਿਵੇਂ ਆਪਣੀ ਜਨਤਾ ਭੋਲੀ ਭਾਲੀ ਗੱਲਾਂ ਦੇ ਵਿੱਚ ਆ ਕੇ ਜ਼ਰੂਰ ਜਿਹੜੇ VOTING ਕਰ ਜਾਂਦੀ ਹੈ, ਪਰ ਇਸ ਤੋਂ ਬਾਅਦ ਜਦੋਂ ਕੁਰਸੀ ਮਿਲ ਜਾਂਦੀ ਹੈ ਲੀਡਰ ਨੂੰ, ਇਸ ਤੋਂ ਬਾਅਦ ਉਹ ਬਿਲਕੁਲ ਚੇਂਜ ਹੋ ਜਾਂਦੇ ਨੇ, ਪਬਲਿਕ ਦੀ ਨਹੀਂ ਸੁਣਦੇ।
ਹੂੰ ਹੂੰ ਬਿਲਕੁਲ, ਇਹ ਅਕਸਰ ਦੇਖਣ ਨੂੰ ਮਿਲਿਆ।
ਹੂੰ।
ਸੱਤਾ ਦਾ ਨਸ਼ਾ ਹੁੰਦਾ ਹੀ ਕੁਛ ਇਹੋ ਜਿਹਾ। ਸੋਨੂੰ ਜੇ ਤੁਸੀਂ ਵੀ ਬੈਠੇ ਹੁੰਦੇ ਕਿਸੇ ਮੰਤਰੀ ਦੀ ਸੀਟ ਤੇ ਤਾਂ ਤੁਹਾਨੂੰ ਨੇੜੇ ਨਾ ਲੱਗਣ ਦਿੰਦੇ।
ਕੁਰਸੀ ਤੇ ਆ ਕੇ ਚੇਂਜ ਹੋ ਜਾਂਦੇ ਨੇ। ਹੂੰ। ਹੂੰ।
ਇਹ ਤਾਂ ਸੱਤਾ ਦਾ ਨਸ਼ਾ ਹੁੰਦਾ ਹੈਗਾ।
ਜੀ।
ਜੀ।
ਬਟ ਸਰ ਉੱਥੇ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੀ ਪਬਲਿਕ ਹੀ ਸਾਡੀ ਤਾਕਤ ਹੈ, ਕਿ ਪਬਲਿਕ ਹੀ ਸਾਨੂੰ ਹਰਾ ਸਕਦੀ ਹੈ ਤੇ ਪਬਲਿਕ ਹੀ ਸਾਨੂੰ ਇਸ ਕੁਰਸੀ ਤੇ ਬਿਠਾ ਸਕਦੀ ਹੈ।
ਪਬਲਿਕ ਬਹੁਤ ਭੋਲੀ ਹੈ।
ਹੂੰ।
ਕੁਛ ਲੋਕ ਭੋਲੇ ਨੇ, ਕੁਛ ਲੋਕ ਮਜਬੂਰ ਨੇ, ਕੁਛ ਲੋਕ ਸਿਰਫ ਆਪਣੇ ਕੰਮਕਾਜ ਤੱਕ ਹੀ ਸੀਮਿਤ ਨੇ ਵੀ ਸਾਡਾ ਕੰਮਕਾਜ ਚੱਲੀ ਜਾਵੇ, ਸਾਨੂੰ ਕਿਸੇ ਤੋਂ ਕੀ ਲੈਣਾ।
ਹੂੰ।
ਕੁਛ ਲੋਕ ਝੰਜੜਾਂ 'ਚ ਪੈਣਾ ਨਹੀਂ ਚਾਹੁੰਦੇ ਹੈਗੇ।
ਇਹ ਵੀ ਗੱਲ ਹੈਗੀ ਹੈ ਸਰ, ਬਟ ਆਪਾਂ ਨੂੰ ਲੋਕਾਂ ਨੂੰ ਇੱਕ ਸੋਚ ਉੱਚੀ ਰੱਖਣੀ ਚਾਹੀਦੀ ਕਿ ਅਸੀਂ ਸਿਰਫ ਆਪਣੇ ਕੰਮ ਦੇ ਲਈ ਨਹੀਂ ਹੈਗੇ, ਸਿਰਫ ਅਭੀ ਆਪਣੇ ਆਪਣੇ ਪੰਜਾਬ ਦੇ ਵਿਕਾਸ ਦੇ ਲਈ ਵੀ ਦੇਖਣਾ ਹੈ। ਹੂੰ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਵੀ ਆਪਣੇ ਪੰਜਾਬ ਦੇ ਵਿਕਾਸਾਂ ਲਈ ਵੀ ਦੇਖਣਾ ਹੈਗਾ। ਪਰ ਹੁਣ ਸਥਿਤੀ ਪੰਜਾਬ ਦੀ ਇੰਨੀ ਕੁ ਮਾੜੀ ਹੋ ਚੁੱਕੀ ਹੈ ਕਿ ਹੁਣ ਇਨਸਾਨ ਨੂੰ ਆਪਣੇ ਘਰ ਦੇ ਖਰਚੇ ਪੂਰੇ ਕਰਨੇ ਹੀ ਔਖੇ ਹੋਏ ਪਏ ਨੇ, ਹੋਰ ਸਮਾਜ ਸੇਵਾ ਕਿੱਥੋਂ ਕਰ ਲੂਗਾ।
ਜੀ।
ਹੁਣ ਆਪਾਂ ਸਰਦਾਰ ਭਗਤ ਸਿੰਘ ਜੀ ਦੀ ਗੱਲ ਤਾਂ ਹਮੇਸ਼ਾ ਹੀ ਕਰਦੇ ਹਾਂ, ਹੁਣ ਉਹਦੀ ਸੋਚ ਦੇ ਉੱਪਰ ਵੀ ਗੱਲ ਕਰਦੇ ਹਾਂ।
ਮਹਿੰਗਾਈ ਦਾ ਜਿੱਦਾਂ ਜਿੱਦਾਂ। ਹੂੰ।
ਹਰੇਕ ਹੁਣ ਉਹਨਾਂ ਦਾ ਦਿਹਾੜਾ ਨਿਕਲ ਗਿਆ, ਸ਼ਹੀਦੀ ਦਿਹਾੜਾ।
ਪਰ ਉਹਨਾਂ ਦੀ ਜਿਹੜੀ ਸੋਚ ਤੇ ਚੱਲਦਾ ਨਹੀਂ ਹੈ ਕੋਈ।
ਇਹ ਜ਼ਰੂਰ ਕਹਿੰਦੇ ਆ ਕਿ ਭਗਤ ਸਿੰਘ ਤੇਰੀ ਸੋਚ 'ਤੇ ਪਹਿਰਾ ਦੇਵਾਂਗੇ ਠੋਕ ਕੇ, ਪਰ ਅਸੀਂ ਉਹਦੇ 'ਤੇ ਚੱਲ ਹੀ ਨਹੀਂ ਸਕਦੇ ਹੈਗੇ ਕਿਉਂਕਿ ਜਿਹੜੇ ਮਾਰਗ ਹੈਗੇ ਨੇ ਚੇਂਜ ਹੋ ਗਏ ਨੇ।
ਹੂੰ। ਉਹਨਾਂ ਦੇ ਬਣਾਏ ਮਾਰਗ ਤੇ ਨਹੀਂ ਚੱਲਦੇ। ਹੂੰ।
ਇਸ ਲਈ ਅਸੀਂ ਇੱਕ ਪ੍ਰੋਗਰਾਮ ਸਮਾਪਤੀ ਵੱਲ ਜਾ ਰਿਹਾ ਹੈਗਾ ਅਤੇ ਆਪਾਂ ਚਾਹੁੰਦੇ ਹਾਂ ਕਿ ਉਹਨਾਂ ਦੀ ਸੋਚ ਨੂੰ ਵੀ ਆਪਾਂ ਪੱਕਾ ਕਰਕੇ ਰੱਖੀਏ।
ਹੂੰ।
ਜੀ।
ਜੀ। ਜੀ, ਜਿਵੇਂ ਆਪਾਂ ਅੱਜ ਗੱਲਬਾਤ ਕੀਤੀ ਹੈ, ਗੱਲ ਕਰੀਏ ਮੁੱਦੇ ਨੂੰ ਲੈ ਕੇ, ਆਪਾਂ ਹਰ ਇੱਕ ਮੁੱਦੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਆ ਤੇ ਅਸੀਂ ਆਪਣੇ ਦਰਸ਼ਕਾਂ ਨਾਲ ਵੀ ਕਹਿੰਦੇ ਆ ਕਿ ਕਿਸੇ ਵੀ ਮੁੱਦੇ ਦਾ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਡੇ ਨਾਲ ਕਰਿਆ ਕਰੋ।
ਹੂੰ
ਜਿਹੜਾ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਡਾਇਲ ਕਰਕੇ, ਤੇ ਕੋਈ ਵੀ ਤੁਹਾਡਾ ਵੀ ਕੋਈ ਮੁੱਦਾ ਹੁੰਦਾ ਉਹ ਵੀ ਸਾਨੂੰ ਦੱਸਿਆ ਕਰੋ, ਅਸੀਂ ਉਸ ਮੁੱਦੇ ਤੇ ਵੀ ਅਸੀਂ ਗੱਲਬਾਤ ਕਰਾਂਗੇ ਤੇ ਅੱਗੇ ਅਸੀਂ ਵੀ ਤੁਹਾਨੂੰ ਹੋਰ ਅਪਡੇਟ ਦਿੰਦੇ ਰਹਾਂਗੇ।
ਹੂੰ।
ਜੁੜੇ ਰਹੋ Aone Punjabi TV ਦੇ ਨਾਲ ਤੇ ਸਾਨੂੰ।